ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀ ਨਾਲ ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਚੈਨਲ ਦੇ ਵਿੱਚ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਪਸ਼ਮੀਨੇ ਦਾ ਸੂਟ ਆ, ਬਿਲਕੁਲ ਸਾਫ਼, ਤੇ ਇੱਕ ਸੌਲ ਆ, ਉਹ ਸੌਲ ਦੇ ਨਾਲ ਸੂਟ ਦੀ ਮੈਚਿੰਗ ਕੀਤੀ ਗਈ ਆ। ਸੂਟ ਉੱਤੇ ਕਢਾਈ ਕੀਤੀ ਗਈ ਆ ਤੇ ਸੌਲ ਦੇ ਨਾਲ ਮੈਚਿੰਗ ਕੀਤੀ ਗਈ ਆ। ਬਹੁਤ ਸੋਹਣੀ ਮੈਚਿੰਗ ਹੋਈ ਆ। ਤੁਸੀਂ ਦੇਖਿਓ, ਸਾਰੀ ਵੀਡੀਓ ਦੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਊਗੀ ਮੈਚਿੰਗ। ਤੇ ਅਸੀਂ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜਰੂਰ ਕਰਿਓ। ਚਲੋ ਮੈਂ ਤੁਹਾਨੂੰ ਦਿਖਾਉਣਾ ਸਾਫ਼ ਸੂਟ ਅਤੇ ਸੌਲ ਦੀ ਮੈਚਿੰਗ ਕਿੱਦਾਂ ਕੀਤੀ ਆ। ਲਓ ਜੀ, ਤੁਹਾਨੂੰ ਆਖਿਆ ਸੀਗਾ ਵੀ ਸੂਟ ਦੀ ਸੌਲ ਦੇ ਨਾਲ ਮੈਚਿੰਗ ਕੀਤੀ ਗਈ ਆ, ਤੇ ਆਹ ਇਹਦੇ ਬਾਹਾਂ 'ਤੇ ਕਢਾਈ ਕੀਤੀ ਗਈ ਆ, ਬਹੁਤ ਸੋਹਣੀ ਕਢਾਈ ਆ। ਤੇ ਆਹ ਦੂਜੀ ਬਾਂਹ ਆ ਗਈ ਤੇ ਆਹ ਇਸਦਾ ਗਲਾ ਆ ਗਿਆ। ਤੇ ਹੁਣ ਅਸੀਂ ਤੁਹਾਨੂੰ ਸੌਲ ਦਿਖਾਉਣੇ ਇਹਦਾ, ਤੇ ਆਹ ਸੌਲ ਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆ ਕਢਾਈ ਕੀਤੀ ਹੈ ਨਾ ਆਪਣੇ ਆਹ ਫੁ- ਫੁੱਲਾਂ ਦੀ, ਇਹ ਸੌਲ ਦੇ ਰੰਗ ਦੇ ਨਾਲ ਆਪਾਂ ਮੈਚਿੰਗ ਕੀਤੀ ਆ। ਤੇ ਇਹ ਲੈਤਾ ਹੋਇਆ ਜਦੋਂ ਸਿਲਾਈ ਕਰਕੇ ਪਾਇਆ ਜਾਊਗਾ, ਬਹੁਤ ਹੀ ਸੋਹਣਾ ਲੱਗੂਗਾ। ਤੇ ਸਾਨੂੰ ਕਸਟਮਰ ਨੇ ਕਿਹਾ ਸੀਗਾ ਵੀ ਇਹਦੀ ਸੌਲ ਦੇ ਨਾਲ ਮੈਚਿੰਗ ਕਰਨੀ ਹੈ, ਕਿਉਂ ਸੂਟ ਇਹ ਬਿਲਕੁਲ ਸਾਫ਼ ਸੀਗਾ, ਤੇ ਜਿਸ ਕਰਕੇ ਜਿਹੜਾ ਸੌਲ ਦਾ ਰੰਗ ਸੀਗਾ ਉਹਦੇ ਨਾਲ ਦੀ ਆਪਣੀ ਕਢਾਈ ਕਰਤੀ ਤੇ ਆਹ ਫੁੱਲ ਪਾਤੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕੰਬੀਨੇਸ਼ਨ ਆ। ਤੇ ਬਾਕੀ ਇਹਦੇ ਘੇਰੇ ਤੇ ਤਾਂ ਨਹੀਂ ਕਰੀ ਕਢਾਈ?
ਕੱਲੀਆਂ ਬਾਹਾਂ ਤੇ ਖੜੀ ਸੀ।
ਇਹਦੇ ਸਿਰਫ ਬਾਹਾਂ ਤੇ ਗਲੇ ਤੇ ਹੀ ਕੀਤੀ ਗਈ ਹੈ ਕਢਾਈ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਉੱਤੋਂ ਦਿਖਾ ਦੇਣਾ, ਬਹੁਤ ਸੋਹਣਾ ਕੰਬੀਨੇਸ਼ਨ ਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਹੋਊਗਾ ਕਿੰਨੀ ਸੋਹਣੀ ਮੈਚਿੰਗ ਹੋਈ ਆ, ਮੈਨੂੰ ਤਾਂ ਬਹੁਤ ਵਧੀਆ ਲੱਗੀ ਮੈਚਿੰਗ। ਤੇ ਕਿਉਂ ਸਾਫ਼ ਸੂਟ ਸੀਗਾ, ਸੂਟ ਦੀ ਸੌਲ ਦੇ ਨਾਲ ਮੈਚਿੰਗ ਕਰਨੀ ਸੀ। ਮੈਂ ਸੌਲ ਦਾ ਕਲਰ ਦੇਖਿਆ ਤੁਸੀਂ ਨੇ, ਉਹ ਕਲਰ ਦੇ ਨਾਲ ਦੀ ਆਪਣੀ ਕਢਾਈ ਕੀਤੀ ਆ, ਬਾਹਾਂ ਤੇ ਕਢਾਈ ਕੀਤੀ ਆ ਤੇ ਗਲੇ ਤੇ ਕੀਤੀ ਆ। ਤੇ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਚਿੰਗ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਤੇ ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।